ਇੱਕ ਦਿਨ ਇਸ਼ਨਾਨ ਕਰਕੇ ਗੁਰੂ ਜੀ ਅਡੋਲ ਬੈਠੇ ਸਨ। ਬੀਬੀ ਭਾਨੀ ਜੀ ਦਰਸ਼ਨ ਕਰਨ ਵਾਸਤੇ ਆਏ। ਆਪਣੀ ਸੁਪੁੱਤਰੀ ਨੂੰ ਵੇਖ ਕੇ ਪਰਮ ਕਿਰਪਾਲੂ ਗੁਰੂ ਜੀ ਉਸ ਸਮੇਂ ਆਪਣੇ ਮੁਖ ਤੋਂ ਬੋਲੇ, ਸ਼੍ਰੀ ਰਾਮਦਾਸ ਹੁਣ ਸਰੀਰ ਛੱਡ ਜਾਣਗੇ, ਤੂੰ ਇਹ ਦੱਸ ਪੁੱਤਰੀ, ਫਿਰ ਤੂੰ ਕੀ ਕਰੇਂਗੀ? ਛਿਨ ਵਿੱਚ ਨਾਸ਼ ਹੋ ਜਾਣ ਵਾਲੇ ਸਰੀਰ ਤੁਰੰਤ ਚਲੇ ਜਾਂਦੇ ਹਨ, ਠਹਿਰਦੇ ਨਹੀਂ ਹਨ। ਬੀਬੀ ਭਾਨੀ ਜੀ ਜੋ ਕਿ ਬਹੁਤ ਸਿਆਣੇ ਸਨ, ਸਭ ਕੁਝ ਜਾਣ ਗਏ। ਪਿਤਾ ਜੀ ਦੀ ਕਹੀ ਗੱਲ ਕਦੇ ਵੀ ਝੂਠੀ ਨਹੀਂ ਹੋ ਸਕਦੀ। ਆਪਣੇ ਹਿਰਦੇ ਵਿੱਚ ਦ੍ਰਿੜ ਨਿਸ਼ਚਾ ਕਰਕੇ ਬੜੀ ਛੇਤੀ ਉਹਨਾਂ ਨੇ ਆਪਣੇ ਨੱਕ ਦੀ ਨੱਥ ਲਾਹ ਦਿੱਤੀ, ਸ਼੍ਰੀ ਗੁਰੂ ਪਿਤਾ ਜੀ ਦੇ ਅੱਗੇ ਧਰ ਦਿੱਤੀ ਅਤੇ ਹੱਥ ਜੋੜ ਕੇ ਬੇਨਤੀ ਕੀਤੀ, ਪਿਤਾ ਜੀ ਹੋਰ ਕੀ ਕਾਰ ਕਰਾਂਗੀ? ਜੋ ਵਿਧਵਾ ਦਾ ਧਰਮ ਹੈ ਸੋ ਧਾਰਨ ਕਰਾਂਗੀ, ਜਾਂ ਚਿਤਾ ਉੱਤੇ ਚੜ੍ਹ ਜਾਵਾਂਗੀ, ਸੜ ਕੇ ਪਤੀ ਦੇ ਨਾਲ ਤੁਰ ਜਾਵਾਂਗੀ। ਸਾਧ ਸੰਗਤ ਜੀ, ਸ੍ਰੀ ਗੁਰੂ ਅਮਰਦਾਸ ਜੀ ਨੇ ਸਤੀ ਪ੍ਰਥਾ ਨੂੰ ਹਟਾਇਆ ਸੀ। ਸ੍ਰੀ ਗੁਰੂ ਅਮਰਦਾਸ ਜੀ ਤੋਂ ਪਹਿਲਾਂ ਜਦੋਂ ਕਿਸੇ ਦਾ ਪਤੀ ਚੜ੍ਹਾਈ ਕਰ ਜਾਂਦਾ ਸੀ ਤਾਂ ਉਸ ਦੀ ਪਤਨੀ ਉਸ ਦੇ ਨਾਲ ਹੀ ਸਤੀ ਹੋ ਜਾਂਦੀ ਸੀ। ਸੋ ਬੀਬੀ ਭਾਨੀ ਜੀ ਨੇ ਕਿਹਾ, ਜੋ ਵੀ ਤੁਸੀਂ ਆਗਿਆ ਕਰੋਗੇ ਉਹੀ ਕਰਾਂਗੀ, ਨਿਸ਼ਚਿਤ ਰੂਪ ਵਿੱਚ ਮੈਂ ਸਰੀਰ ਛੱਡ ਦਿਆਂਗੀ, ਇਹ ਮੈਂ ਆਪਣੇ ਹਿਰਦੇ ਵਿੱਚ ਸੋਚੀ ਬੈਠੀ ਹਾਂ। ਇਹ ਸੁਣ ਕੇ ਸ੍ਰੀ ਗੁਰੂ ਅਮਰਦਾਸ ਜੀ ਨੇ ਬਚਨ ਕਹੇ, ਹੇ ਪੁੱਤਰੀ ਸੁਣੋ, ਤੂੰ ਮਹਾਨ ਸ੍ਰੇਸ਼ਟ ਮਤ ਵਾਲੀ ਹੈ, ਸਰੀਰ ਨੂੰ ਰੱਖ ਕੇ ਪ੍ਰਭੂ ਦਾ ਸਿਮਰਨ ਕਰੋ। ਹੁਣ ਮੈਂ ਤੈਨੂੰ ਬਖਸ਼ਿਸ਼ ਕਰਦਾ ਹਾਂ। ਸ਼੍ਰੀ ਰਾਮਦਾਸ ਦੀ ਉਮਰ ਹੁਣ ਖਤਮ ਹੋ ਗਈ ਹੈ, ਅੱਜ ਦਿਨ ਸਮੇਂ ਉਮਰ ਪੂਰੀ ਹੋ ਜਾਣੀ ਹੈ, ਉਸ ਦੇ ਜਿਉਣ ਦਾ ਹੋਰ ਕੋਈ ਉਪਾਅ ਨਹੀਂ ਹੋ ਸਕਦਾ। ਇਸ ਤਰ੍ਹਾਂ ਨਿਸ਼ਚੈ ਕਰਕੇ ਸਮਝ ਲਓ। ਮੈਂ ਹੁਣ ਆਪਣੀ ਉਮਰ ਉਸ ਨੂੰ ਦਿੰਦਾ ਹਾਂ, ਹੁਣ ਪਰਲੋਕ ਦੀ ਸ਼ੁਭ ਯਾਤਰਾ ਲਵਾਂਗਾ। ਇਹ ਕਹਿ ਕੇ ਸ਼੍ਰੀ ਰਾਮਦਾਸ ਜੀ ਨੂੰ ਬੁਲਾਇਆ ਅਤੇ ਭਲੀ ਪ੍ਰਕਾਰ ਸਮਝਾ ਕੇ ਆਪਣੇ ਪਾਸ ਬਿਠਾਇਆ। ਸ਼੍ਰੀ ਗੁਰੂ ਅਮਰਦਾਸ ਜੀ ਨੇ ਕਿਹਾ, ਹੇ ਪੁੱਤਰ, ਤੇਰੀ ਉਮਰ ਹੁਣ ਪੂਰੀ ਹੋ ਗਈ ਹੈ, ਭਾਵ ਬੀਤ ਗਈ ਹੈ। ਮੈਂ ਅੱਗੇ ਤੋਂ ਜਾਣ ਲਿਆ ਹੈ। ਮੇਰੀ ਸਾਰੀ ਉਮਰ ਇੱਕ ਸੌ ਬਾਰਾਂ ਬਰਸ ਦੀ ਹੈ। ਹੁਣ ਛੇ ਸਾਲ ਤੇ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਦੀ ਉਮਰ ਬਾਕੀ ਰਹਿੰਦੀ ਹੈ। ਉਹ ਸਾਰੀ ਉਮਰ ਮੈਂ ਤੁਹਾਨੂੰ ਦਿੱਤੀ ਹੈ। ਪ੍ਰੇਮ ਭਗਤੀ ਵਿੱਚ ਉੱਤਮ ਢੰਗ ਨਾਲ ਲੀਨ ਹੋ ਕੇ ਰਹੋ। ਇਤਿਹਾਸਕਾਰਾਂ ਅਨੁਸਾਰ ਗੁਰੂ ਜੀ ਦਾ ਪ੍ਰਕਾਸ਼ ਦਸ ਜੇਠ ਸੰਮਤ ਪੰਦਰਾਂ ਸੌ ਛੱਤੀ ਨੂੰ ਹੋਇਆ ਸੀ। ਤਿੰਨ ਵਿਸਾਖ ਸੰਮਤ ਸੋਲਾਂ ਸੌ ਨੌ ਨੂੰ ਬਹੱਤਰ ਸਾਲ ਗਿਆਰਾਂ ਮਹੀਨੇ ਦੀ ਉਮਰ ਵਿੱਚ ਗੁਰੂ ਜੀ ਗੁਰਗੱਦੀ ਤੇ ਬੈਠੇ ਸਨ।
ਤੇ ਤਕਰੀਬਨ ਪਚਾਨਵੇਂ ਕੁ ਸਾਲ ਦੀ ਉਮਰ ਵਿੱਚ ਜੋਤੀ ਜੋਤ ਸਮਾਏ। ਗੁਰੂ ਜੀ ਨੇ ਫਰਮਾਇਆ, ਤੇਰੇ ਮੇਰੇ ਵਿੱਚ ਹੁਣ ਕੋਈ ਭੇਦ ਨਹੀਂ ਰਿਹਾ, ਦੋਵੇਂ ਇੱਕ ਸਰੂਪ ਹੋ ਗਏ ਹਾਂ। ਜਿਵੇਂ ਜਲ ਦਾ ਘੜਾ ਭਰਿਆ ਹੁੰਦਾ ਹੈ, ਸਮੁੰਦਰ ਵਿੱਚ ਪੈ ਕੇ ਜਿਵੇਂ ਇੱਕ ਸਮਾਨ ਹੋ ਜਾਂਦਾ ਹੈ, ਉਸ ਤਰ੍ਹਾਂ ਮੇਰਾ ਸਰੂਪ ਇੱਕ ਹੋ ਗਿਆ ਹੈ। ਕਿਸੇ ਤਰ੍ਹਾਂ ਵੀ ਭੇਦ ਪਛਾਣਿਆ ਨਹੀਂ ਜਾ ਸਕਦਾ। ਤੇਰੇ ਹਿਰਦੇ ਵਿੱਚ ਐਸੀ ਪ੍ਰੇਮ ਭਗਤੀ ਵਸੀ ਹੈ ਜਿਸ ਨੇ ਮੈਨੂੰ ਆਪਣੇ ਵਸ ਵਿੱਚ ਕੀਤਾ ਹੈ। ਭਾਈ ਬੱਲੂ ਜੀ ਵੀ ਉੱਥੇ ਖੜੇ ਸਨ। ਗੁਰੂ ਜੀ ਨੇ ਉਹਨਾਂ ਵੱਲ ਵੇਖ ਕੇ ਆਗਿਆ ਕੀਤੀ, ਜਿਨ੍ਹਾਂ ਨੇ ਉਦਾਸ ਮਨ ਨਾਲ ਸਾਰੀ ਗੱਲ ਸੁਣ ਲਈ ਸੀ, ਜਿਨ੍ਹਾਂ ਦਾ ਮਨ ਗੁਰੂ ਜੀ ਦੇ ਪ੍ਰੇਮ ਵਿੱਚ ਲੀਨ ਸੀ। ਚੰਗਾ ਜਿਹਾ ਵੇਖ ਕੇ ਨਾਰੀਅਲ ਲੈ ਕੇ ਆਓ, ਛੇਤੀ ਕਰੋ ਤੇ ਮੇਰੇ ਪਾਸ ਆਓ। ਹੇ ਬੱਲੂ, ਤੈਨੂੰ ਜੰਮ ਦੀ ਫਾਹੀ ਨਹੀਂ ਪਏਗੀ। ਤੂੰ ਸਦਾ ਆਸਾਂ ਤੋਂ ਰਹਿਤ ਰਿਹਾ ਹੈ, ਨਾਸ਼ ਰਹਿਤ ਤੈਨੂੰ ਸਾਰੇ ਸੁੱਖ ਪ੍ਰਾਪਤ ਹਨ। ਅਹੰਕਾਰ, ਵਿਸ਼ਿਆਂ ਅਤੇ ਉਦਾਸੀ ਦਾ ਨਾਸ਼ ਹੋ ਗਿਆ ਹੈ। ਸ਼੍ਰੀ ਰਾਮਦਾਸ ਜੀ ਨੂੰ ਇਸ਼ਨਾਨ ਕਰਵਾਓ ਤੇ ਸੁੰਦਰ ਬਸਤਰ ਲਿਆਓ। ਇਸ਼ਨਾਨ ਕਰਵਾ ਕੇ ਇਹਨਾਂ ਨੂੰ ਬਸਤਰ ਪਹਿਨਾ ਦਿਓ ਤੇ ਇਸ ਵਿੱਚ ਕੋਈ ਦੇਰ ਨਾ ਲਾਓ। ਸ਼ਬਦ ਦਾ ਗਾਇਨ ਕਰਕੇ ਆਨੰਦ ਉਪਜਾਓ। ਹੋਰ ਸਮੱਗਰੀ ਵੀ ਤਿਆਰ ਕਰ ਦਿਓ। ਮੇਰੇ ਸਰੀਰ ਛੱਡਣ ਦਾ ਸਮਾਂ ਆ ਗਿਆ ਸਮਝੋ। ਗੁਰੂ ਅਮਰਦਾਸ ਜੀ ਪਾਸੋਂ ਇਸ ਤਰ੍ਹਾਂ ਸੁਣ ਕੇ ਭਾਈ ਬੱਲੂ, ਜਿਨ੍ਹਾਂ ਨੇ ਆਪਣੇ ਮਨ ਦੇ ਸਾਰੇ ਇੰਦਰੇ ਜਿੱਤੇ ਹੋਏ ਸਨ, ਇਸ ਤਰ੍ਹਾਂ ਸ਼੍ਰੀ ਰਾਮਦਾਸ ਜੀ ਨੂੰ ਨਿਰਮਲ ਜਲ ਨਾਲ ਇਸ਼ਨਾਨ ਕਰਾਇਆ, ਜਿਨ੍ਹਾਂ ਦੇ ਦਰਬਾਰ ਵਿੱਚ ਚਾਰ ਪਦਾਰਥ ਮੌਜੂਦ ਸਨ, ਕਿਸੇ ਦੇਰੀ ਤੋਂ ਬਗੈਰ ਸਭ ਸੂਝ ਪਾ ਲਏ। ਭਾਈ ਬੱਲੂ ਨਵੇਂ ਕੱਪੜੇ ਲੈ ਕੇ ਆਇਆ। ਕੋਮਲ ਅਤੇ ਸੁੰਦਰ ਕੱਪੜੇ ਸ਼੍ਰੀ ਰਾਮਦਾਸ ਜੀ ਨੂੰ ਪਹਿਨਾਏ ਗਏ। ਸ਼੍ਰੀ ਸਤਿਗੁਰੂ ਕਿਰਪਾਲੂ ਅਮਰਦਾਸ ਜੀ ਨੇ ਬੜੇ ਪ੍ਰੇਮ ਸਹਿਤ ਬਹੁਤ ਸਨਮਾਨ ਕੀਤਾ। ਗੁਰੂ ਜੀ ਨੇ ਬਾਂਹ ਤੋਂ ਫੜ ਕੇ ਸ਼੍ਰੀ ਰਾਮਦਾਸ ਜੀ ਨੂੰ ਆਪਣੇ ਆਸਣ ਤੇ ਬਿਠਾ ਦਿੱਤਾ। ਮੱਥੇ ਵਿੱਚੋਂ ਇੱਕ ਵੱਡਾ ਸ੍ਰੇਸ਼ਟ ਤਿਲਕ ਨਿਕਲਿਆ, ਜਿਸ ਤੋਂ ਵੱਡਾ ਪ੍ਰਕਾਸ਼ ਪ੍ਰਕਾਸ਼ਮਾਨ ਹੋਇਆ। ਸਭ ਜੋਤੀਆਂ ਦਾ ਪ੍ਰਕਾਸ਼ਕ ਮਹਾਰਾਜਾ ਮਾਨੋ ਉਸ ਸਿੰਘਾਸਨ ਤੇ ਬਿਰਾਜਮਾਨ ਹੋਇਆ ਹੋਵੇ। ਇਹਨਾਂ ਨੂੰ ਨਿੱਧਾਂ ਤੋਂ ਦੂਣੀਆਂ, ਭਾਵ ਅਠਾਰਾਂ ਸਿੱਧੀਆਂ, ਜਿਨ੍ਹਾਂ ਕਰਕੇ ਜਗਤ ਰਿੱਧਾਂ ਪੂਰਨ ਹੈ, ਲਪਾਈ ਬਿਨਾਂ ਜੋ ਸਦਾ ਸਭ ਨੂੰ ਪ੍ਰੇਰਣਾ ਦੇਣ ਵਾਲਾ ਹੈ, ਉਸ ਮਸਤਕ ਵਿੱਚੋਂ ਉਸ ਸਮੇਂ ਵਿਸ਼ਾਲ ਚਮਕ ਪੈਦਾ ਹੋਈ। ਝੋਲੀ ਵਿੱਚ ਨਾਰੀਅਲ ਪਾ ਕੇ ਸ਼੍ਰੀ ਰਾਮਦਾਸ ਜੀ ਨੂੰ ਤਿੰਨਾਂ ਲੋਕਾਂ ਦਾ ਸੁਆਮੀ ਬਣਾ ਦਿੱਤਾ। ਫਿਰ ਗੁਰੂ ਜੀ ਨੇ ਭਾਈ ਬੱਲੂ ਨੂੰ ਕਿਹਾ, ਭਾਈ ਮੋਹਰੀ ਅਤੇ ਸਾਰੀ ਸੰਗਤ ਨੂੰ ਇਸ ਸਮੇਂ ਬੁਲਾਓ। ਸੇਵਕ ਸਿੱਖ ਛੋਟੇ ਵੱਡੇ ਸਭ ਇੱਥੇ ਆਉਣ। ਉਹਨਾਂ ਨੂੰ ਮੇਰਾ ਹੁਕਮ ਸੁਣਾਓ। ਸਾਰਿਆਂ ਨੂੰ ਬੁਲਾਓ ਅਤੇ ਦੇਰ ਨਾ ਲਾਓ।
ਤੁਰੰਤ ਹੀ ਸੇਵਕਾਂ ਨੂੰ ਬੁਲਾਉਣ ਵਾਸਤੇ ਭੇਜਿਆ ਗਿਆ, ਜਿੱਥੇ-ਜਿੱਥੇ ਵੀ ਸਿੱਖਾਂ ਦੇ ਟਿਕਾਣੇ ਸਨ। ਅਜਿਹੀ ਖਬਰ ਨੂੰ ਸੁਣ ਕੇ ਸਾਰਿਆਂ ਵਿੱਚ ਰੌਲਾ ਪੈ ਗਿਆ। ਗੁਰੂ ਜੀ ਸੱਚਖੰਡ ਜਾਣਾ ਚਾਹੁੰਦੇ ਹਨ ਅਤੇ ਰਾਮਦਾਸ ਜੀ ਨੂੰ ਸਤਿਗੁਰੂ ਬਣਾਇਆ ਹੈ। ਹੈਰਾਨ ਹੋ ਕੇ ਇਹ ਗੱਲ ਸੁਣ ਕੇ ਚਲੇ ਆ ਰਹੇ ਸਨ। ਬਾਬਾ ਬੁੱਢਾ ਜੀ ਅਤੇ ਹੋਰ ਸਾਰੇ ਸਿੱਖ ਗੁਰੂ ਜੀ ਦੇ ਦੁਆਰੇ ਪਹੁੰਚ ਗਏ। ਗੁਰੂ ਜੀ ਦੇ ਦੋਵੇਂ ਸੁਪੁੱਤਰ ਵੀ ਫੌਰਨ ਆ ਗਏ। ਜਦ ਸਾਰੀ ਸਭਾ ਭਰ ਗਈ ਤਾਂ ਪਹਿਲਾਂ ਗੁਰੂ ਜੀ ਨੇ ਆਪਣੇ ਦੋਵਾਂ ਪੁੱਤਰਾਂ ਨੂੰ ਕਿਹਾ, ਸ਼੍ਰੀ ਰਾਮਦਾਸ ਜੀ ਨੂੰ ਮੱਥਾ ਟੇਕੋ। ਇਹਨਾਂ ਨੇ ਦੀਨ ਹੋ ਕੇ ਘਾਲ ਕਮਾਈ ਕੀਤੀ ਹੈ, ਨਾ ਜਰੇ ਜਾਣ ਵਾਲੇ ਨੂੰ ਵੀ ਜਰਨ ਦੇ ਗੁਣ ਪ੍ਰਾਪਤ ਕੀਤੇ ਹਨ। ਬਾਬਾ ਮੋਹਨ ਜੀ, ਜਿਨ੍ਹਾਂ ਦਾ ਮਸਤਾਨਾ ਸੁਭਾਅ ਸੀ, ਉਹ ਕਿਸੇ ਦੀ ਪਰਵਾਹ ਨਹੀਂ ਸੀ ਕਰਦੇ। ਸਾਰੀ ਸੰਗਤ ਵਿੱਚ ਬੋਲੇ, ਮੈਂ ਇਹਨਾਂ ਦੇ ਅੱਗੇ ਨਹੀਂ ਨਿਵਾਂਗਾ। ਤੁਸੀਂ ਸਾਡੀ ਵਸਤੂ ਇਹਨਾਂ ਨੂੰ ਦੇਣ ਲੱਗੇ ਹੋ। ਲੰਮੀ ਦੇਰ ਤੱਕ ਸਾਡੇ ਘਰ ਵਿੱਚ ਰਹਿ ਕੇ ਪਰਿਵਾਰ ਸਹਿਤ ਗੁਜ਼ਾਰਨ ਕੀਤੀ ਹੈ। ਆਪ ਦੇ ਪਿੱਛੋਂ ਗੱਦੀ ਉੱਤੇ ਬੈਠਣ ਦਾ ਸਾਡਾ ਹੱਕ ਹੈ, ਕਿਉਂਕਿ ਇਹ ਸਾਰੀ ਸਾਡੀ ਮਾਲਕੀ ਹੈ। ਆਪ ਜੀ ਦੇ ਜਿਹੜੇ ਹੋਰ ਸੰਬੰਧੀ ਹਨ, ਆਪ ਦੇ ਨੇੜੇ ਰਹਿ ਕੇ ਸੁੱਖ ਆਰਾਮ ਨਾਲ ਰਹਿੰਦੇ ਰਹੇ ਹਨ। ਇਹ ਵੀ ਉਹਨਾਂ ਸੰਬੰਧੀਆਂ ਵਰਗਾ ਹੈ। ਤੁਸੀਂ ਇਹਨਾਂ ਨੂੰ ਹੁਣ ਮਹਾਨ ਪਦਵੀ ਕਿਉਂ ਦੇ ਰਹੇ ਹੋ? ਅਸੀਂ ਆਪ ਜੀ ਦੇ ਪੁੱਤਰ ਹਾਂ, ਗੁਰਤਾ ਪਦਵੀ ਤੋਂ ਵਾਂਝੇ ਰਹਾਂਗੇ। ਇਸ ਕਰਕੇ ਮੈਂ ਕਦੇ ਵੀ ਇਹਨਾਂ ਦੇ ਅੱਗੇ ਸਿਰ ਨਹੀਂ ਨਿਵਾਵਾਂਗਾ। ਅਸੀਂ ਸਤਿਗੁਰੂ ਜੀ ਦੇ ਪੁੱਤਰ ਕਹਾਉਂਦੇ ਹਾਂ। ਜਦ ਬਾਬਾ ਮੋਹਨ ਜੀ ਨੂੰ ਇਸ ਤਰ੍ਹਾਂ ਦਾ ਵੇਖਿਆ ਤਾਂ ਫਿਰ ਦੂਸਰੇ ਪੁੱਤਰ ਨੂੰ ਕਿਹਾ, ਹੇ ਪੁੱਤਰ, ਸਿੱਖੀ ਦੀ ਪਦਵੀ ਤੁਸੀਂ ਪ੍ਰਾਪਤ ਕਰੋ, ਜੇ ਨਹੀਂ ਲੈਣੀ ਤਾਂ ਹੁਣੇ ਕਹਿ ਦਿਓ। ਇਹ ਸੁਣ ਕੇ ਬਾਬਾ ਮੋਹਰੀ ਜੀ ਨੇ ਹਿਰਦੇ ਵਿੱਚ ਵਿਚਾਰ ਕੀਤੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਸੰਗ ਨੂੰ ਯਾਦ ਕੀਤਾ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਵੀ ਇਸ ਤਰ੍ਹਾਂ ਹੀ ਕੀਤਾ ਸੀ। ਭਾਈ ਮੋਹਰੀ ਜੀ ਨੇ ਸਾਰੇ ਬਿਰਤਾਂਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਵਾਂਗ ਵਿਚਾਰਿਆ। ਜਿਨ੍ਹਾਂ ਦੇ ਵੱਡੇ ਭਾਗ ਜਾਗਦੇ ਹਨ, ਉਹਨਾਂ ਨੂੰ ਪੂਰਨ ਕਿਰਪਾ ਦ੍ਰਿਸ਼ਟੀ ਨਾਲ ਦੇਖਦੇ ਹਨ। ਘਾਲ ਕਮਾਈ ਪੂਰੀ ਹੁੰਦੀ ਹੈ ਅਤੇ ਸੇਵਾ ਫਲ ਵਜੋਂ ਇਸ ਵਡਿਆਈ ਨੂੰ ਉਹ ਪਾਉਂਦਾ ਹੈ। ਜੇ ਕੋਈ ਉਸ ਨਾਲ ਈਰਖਾ ਕਰੇ ਤਾਂ ਉਸ ਦਾ ਤਾਂ ਕੁਝ ਵਿਗਾੜ ਨਹੀਂ ਹੁੰਦਾ, ਉਲਟਾ ਆਪ ਨੂੰ ਦੁੱਖ ਪ੍ਰਾਪਤ ਹੁੰਦਾ ਹੈ। ਇਸ ਲਈ ਪਿਤਾ ਜੀ ਦੀ ਆਗਿਆ ਅਨੁਸਾਰ ਰਹਿਣਾ ਚਾਹੀਦਾ ਹੈ। ਇਸ ਨਾਲ ਸਾਡੀ ਹੀ ਸ਼ੋਭਾ ਹੋਏਗੀ। ਇਸ ਤਰ੍ਹਾਂ ਇਹ ਵਿਚਾਰ ਕੇ ਖੜੇ ਹੋ ਗਏ। ਤਦ ਸਾਰੀ ਸੰਗਤ ਨੇ ਜੋ ਵੀ ਉੱਥੇ ਮੌਜੂਦ ਸਨ, ਬਾਬਾ ਬੁੱਢਾ ਜੀ ਆਦਿ ਸਾਰੇ ਸੇਵਕ ਗੁਰੂ ਜੀ ਦੇ ਸੁਪੁੱਤਰ ਦੇ ਪਿੱਛੇ ਪੰਕਤੀ ਵਿੱਚ ਖੜੇ ਹੋ ਗਏ। ਬਾਬਾ ਮੋਹਰੀ ਜੀ ਆਪਣੇ ਪਿਤਾ ਜੀ ਦੇ ਬਚਨ ਮੰਨ ਕੇ ਪ੍ਰਸੰਨ ਹੋ ਕੇ ਖਿੜੇ ਨੈਣਾਂ ਨਾਲ ਸ਼੍ਰੀ ਰਾਮਦਾਸ ਜੀ ਦੀ ਚਰਨੀ ਪੈ ਗਏ। ਧੰਨ ਧੰਨ ਫਿਰ ਸਾਰਿਆਂ ਨੇ ਉਚਾਰਨ ਕੀਤਾ। ਇਹ ਵੇਖ ਕੇ ਸਾਰੀ ਸੰਗਤ ਨੇ ਵਾਰੀ-ਵਾਰੀ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਤੇ ਮੱਥਾ ਟੇਕਿਆ।
ਵੱਡੇ ਭਾਗਾਂ ਵਾਲੇ ਨਜ਼ਰਾਨੇ ਅੱਗੇ ਧਰ ਧਰ ਕੇ ਹੱਥ ਜੋੜ ਕੇ ਮੱਥਾ ਟੇਕਦੇ ਸਨ। ਫਿਰ ਸਾਰੀ ਸਿੱਖ ਸੰਗਤ ਬੈਠ ਗਈ। ਕਿਰਪਾਲੂ ਗੁਰੂ ਅਮਰਦਾਸ ਜੀ ਬੋਲੇ, ਮੋਹਰੀ ਪੁੱਤਰ, ਇਹ ਦੱਸੋ ਤੁਸੀਂ ਸ਼੍ਰੀ ਰਾਮਦਾਸ ਜੀ ਨੂੰ ਕਿਸ ਤਰ੍ਹਾਂ ਦਾ ਜਾਣਿਆ ਹੈ? ਸਾਡੇ ਬਾਅਦ ਤੂੰ ਉਹਨਾਂ ਨੂੰ ਕਿਵੇਂ ਜਾਣੇਗਾ? ਤੁਹਾਡੇ ਮਨ ਦੀ ਜਿਵੇਂ ਬਿਰਤੀ ਹੈ ਉਸ ਤਰ੍ਹਾਂ ਕਹੋ। ਇਹ ਸੁਣ ਕੇ ਬਾਬਾ ਮੋਹਰੀ ਜੀ ਨੇ ਹੱਥ ਜੋੜ ਕੇ ਸਾਰੀ ਸੰਗਤ ਦੇ ਸਾਹਮਣੇ ਕਿਹਾ, ਹੇ ਪਿਤਾ ਜੀ, ਜਿਵੇਂ ਮੈਂ ਉਹਨਾਂ ਨੂੰ ਜਾਣਿਆ ਹੈ ਉਸ ਤਰ੍ਹਾਂ ਮੈਂ ਦੱਸ ਰਿਹਾ ਹਾਂ। ਪਹਿਲੇ ਸ੍ਰੀ ਗੁਰੂ ਨਾਨਕ ਦੇਵ ਜੀ ਹਨ, ਦੂਸਰੇ ਸ੍ਰੀ ਗੁਰੂ ਅੰਗਦ ਦੇਵ ਜੀ ਅਤੇ ਤੀਸਰੇ ਤੁਸੀਂ ਆਪ ਅੰਤਰਜਾਮੀ ਹੋ। ਉਸ ਤਰ੍ਹਾਂ ਦਾ ਹੀ ਇਹ ਚੌਥਾ ਸਰੂਪ ਹੋਇਆ ਹੈ। ਸ੍ਰੀ ਗੁਰੂ ਰਾਮਦਾਸ ਜੀ ਇਸ ਤਰ੍ਹਾਂ ਦੇ ਹਨ। ਇਹ ਸੁਣ ਕੇ ਗੁਰੂ ਜੀ ਸਮੇਤ ਸਾਰੇ ਬਹੁਤ ਪ੍ਰਸੰਨ ਹੋਏ। ਗੁਰੂ ਜੀ ਨੇ ਕਿਹਾ, ਹੇ ਪੁੱਤਰ ਮੋਹਰੀ, ਤੂੰ ਵੱਡਾ ਧੰਨ ਹੈ, ਤੇਰੀ ਸਭ ਤੋਂ ਸ੍ਰੇਸ਼ਟ ਅਤੇ ਉੱਤਮ ਬੁੱਧੀ ਹੈ। ਤੂੰ ਸਦਾ ਸਾਡੇ ਸੰਗ ਮਿਲਿਆ ਹੈ, ਤੂੰ ਸਾਰਿਆਂ ਦਾ ਆਗੂ ਹੈ ਅਤੇ ਤੇਰਾ ਨਾਮ ਵੀ ਮੋਹਰੀ ਵਾਂਗ ਮੋਹਰੀ ਭਾਵ ਆਗੂ ਹੈ। ਤੂੰ ਆਪਣੇ ਨਾਂ ਨੂੰ ਉਸ ਅਰਥ ਵਾਂਗ ਸਾਰਥਕ ਕੀਤਾ ਹੈ। ਹੁਣ ਤੇਰੇ ਮੇਰੇ ਵਿੱਚ ਕੋਈ ਭੇਦ ਨਹੀਂ ਰਿਹਾ। ਸੰਤ ਹੋ ਕੇ ਇੱਕੀ ਕੁਲਾਂ ਦਾ ਉਧਾਰ ਕਰਦਾ ਹੈ, ਤੂੰ ਸੰਤਾਂ ਨਾਲੋਂ ਦੂਣੇ ਬਿਆਲੀ ਕੁਲਾਂ ਦਾ ਉਧਾਰ ਕਰੇਗਾ। ਇਹ ਸੁਣ ਕੇ ਵੱਡੇ ਭਾਗਾਂ ਵਾਲੇ ਬਾਬਾ ਮੋਹਰੀ ਜੀ ਨੇ ਕਿਹਾ, ਜਦ ਧਰਮ ਰਾਏ ਅੱਗੇ ਲੇਖਾ ਮੰਗੇਗਾ, ਉਸ ਲੇਖੇ ਤੋਂ ਜਦ ਛੁੱਟ ਜਾਵਾਂਗੇ ਤਾਂ ਹੀ ਆਪਣੀ ਕੁੱਲ ਦਾ ਉਧਾਰ ਹੋਏਗਾ। ਇਹ ਸੁਣ ਕੇ ਗੁਰੂ ਅਮਰਦਾਸ ਜੀ ਨੇ ਕਿਹਾ, ਮੈਂ ਸਰੀਰ ਦੇ ਹੁੰਦਿਆਂ ਹੀ ਧਰਮ ਰਾਏ ਦਾ ਜੋ ਲੇਖਾ ਸੀ ਉਹ ਮੁਕਾ ਦਿੱਤਾ ਹੈ। ਤੂੰ ਧਰਮ ਰਾਏ ਦੇ ਪਾਸ ਨਹੀਂ ਜਾਏਗਾ, ਹੋਰ ਮਾਰਗ ਰਾਹੀਂ ਹੀ ਸਾਡੇ ਪਾਸ ਆ ਜਾਏਗਾ। ਤੂੰ ਮੇਰਾ ਸਿੱਖ ਪਵਿੱਤਰ ਹੋ ਗਿਆ ਹੈ, ਮੈਂ ਸਿੱਖੀ ਦੀ ਪਦਵੀ ਤੈਨੂੰ ਦਿੱਤੀ ਹੈ। ਤੇਰੀ ਸੰਤਾਨ ਬਹੁਤ ਵਧੇਗੀ, ਉਹਨਾਂ ਨੂੰ ਅੱਗੇ ਜਾ ਕੇ ਸਿੱਖੀ ਦਿੱਤੀ ਹੈ। ਤੇਰੀ ਕੁੱਲ ਦੇ ਸਦਾ ਮੈਨੂੰ ਪੂਜਣਗੇ, ਕਿਸੇ ਹੋਰ ਨਾਲ ਕਦੇ ਵੀ ਪ੍ਰੀਤ ਨਹੀਂ ਧਾਰਨਗੇ। ਮੈਂ ਹੀ ਤੇਰੇ ਪਿੱਤਰ ਜਠੇਰਿਆਂ ਦਾ ਦੇਵਤਾ ਹਾਂ, ਮੈਂ ਹੀ ਤੇਰੀ ਕੁੱਲ ਦਾ ਇਸ਼ਟ ਦੇਵ ਹਾਂ। ਜਦ ਸ਼੍ਰੀ ਰਾਮਦਾਸ ਜੀ ਨੇ ਗੁਰੂ ਜੀ ਦੇ ਇਹ ਸ਼ਬਦ ਆਪਣੇ ਕੰਨਾਂ ਨਾਲ ਸੁਣੇ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਗੁਰੂ ਪ੍ਰੇਮ ਦਾ ਜਲ ਛਾ ਗਿਆ। ਗੁਰੂ ਚਰਿੱਤਰ ਨੂੰ ਵੇਖ ਕੇ ਬਹੁਤ ਪ੍ਰਸੰਨ ਹੋਏ ਅਤੇ ਬੋਲੇ, ਗੁਰੂ ਜੀ ਮੈਨੂੰ ਸਿੱਖੀ ਪਦ ਦਿਓ, ਆਪ ਮੋਹਰੀ ਜੀ ਨੂੰ ਗੁਰੂ ਬਣਾਓ। ਮੈਂ ਜਿਵੇਂ ਆਪ ਜੀ ਦਾ ਦਾਸ ਹਾਂ, ਆਪਣੇ ਨਿੱਜੀ ਮਨ ਨਾਲ ਇਹ ਉਸ ਤਰ੍ਹਾਂ ਹੀ ਜਾਣਦੇ ਹਨ। ਤੁਹਾਡੇ ਦੋਹਾਂ ਪੁੱਤਰਾਂ ਨੂੰ ਗੁਰਤਾ ਦੇਣੀ ਉਚਿਤ ਹੈ, ਮੇਰੇ ਵਾਸਤੇ ਤਾਂ ਇਹਨਾਂ ਦੇ ਚਰਨਾਂ ਤੇ ਬੰਦਨਾ ਕਰਨੀ ਉਚਿਤ ਹੈ।
ਗੁਰੂ ਜੀ ਨੇ ਇਹ ਸੁਣ ਕੇ ਪ੍ਰਸੰਗ ਯਾਦ ਕਰਾਇਆ, ਇਹ ਅਸੀਂ ਤੁਹਾਡਾ ਦੇਣਾ ਸੀ, ਇਹ ਪਹਿਲਾਂ ਹੀ ਆਪ ਨੂੰ ਵਰ ਦਿੱਤਾ ਸੀ, ਉਸ ਵਰ ਨੂੰ ਪੂਰਾ ਕਰਨ ਦਾ ਹੁਣ ਸਮਾਂ ਆ ਗਿਆ, ਇਹ ਅਸੀਂ ਜਾਣ ਲਿਆ ਹੈ। ਇਹ ਸੰਤਾਨ ਮੇਰੀ ਅਤ ਗਰੀਬ ਹੈ, ਨਿਰਹੰਕਾਰ ਹੈ, ਕਿਸੇ ਨਾਲ ਵੈਰ ਨਹੀਂ ਕਰੇਗੀ। ਇਹਨਾਂ ਦੀ ਸਦਾ ਪ੍ਰਿਤਪਾਲਣਾ ਕਰਨਾ, ਮਿਲ ਕੇ ਰਹਿਣਾ ਅਤੇ ਬੜੇ ਪ੍ਰੇਮ ਨਾਲ ਰਹਿਣਾ ਹੈ। ਸਾਰਾ ਪਰਿਵਾਰ ਆ ਕੇ ਇਕੱਠਾ ਹੋ ਗਿਆ ਅਤੇ ਸਤਿਗੁਰੂ ਜੀ ਦੇ ਵਿਹਾਰ ਨੂੰ ਦੇਖਣ ਲੱਗੇ। ਤਦ ਵੱਡੇ ਭਾਗਾਂ ਵਾਲੇ ਬੀਬੀ ਭਾਨੀ ਜੀ ਉੱਠ ਕੇ ਪਿਤਾ ਜੀ ਦੇ ਅੱਗੇ ਹੱਥ ਜੋੜ ਕੇ ਖੜੇ ਹੋ ਗਏ ਅਤੇ ਕਿਹਾ, ਹੇ ਪਿਤਾ ਜੀ, ਤੁਸੀਂ ਸਾਨੂੰ ਗੁਰਿਆਈ ਬਖਸ਼ੀ ਹੈ, ਹੁਣ ਇਹ ਸਦਾ ਹੀ ਸਾਡੇ ਵੰਸ਼ ਵਿੱਚ ਰਹਿਣੀ ਚਾਹੀਦੀ ਹੈ। ਅੱਗੇ ਐਸਾ ਕੋਈ ਦਾਸ ਨਾ ਹੋਵੇ ਜਿਹੜਾ ਸੇਵਾ ਕਰਕੇ ਇਹ ਭਾਰੀ ਪਦਵੀ ਭਾਵ ਗੁਰਿਆਈ ਪ੍ਰਾਪਤ ਕਰ ਲਵੇ। ਆਪਣੇ ਵਰ ਦੀ ਬਖਸ਼ਿਸ਼ ਕਰੋ ਕਿ ਇਹ ਗੁਰਿਆਈ ਵੰਸ਼ ਤੋਂ ਬਾਹਰ ਨਾ ਜਾਵੇ, ਇਹ ਹੁਣ ਇਸ ਵੰਸ਼ ਵਿੱਚ ਹੀ ਸਥਿਰ ਰਹੇ। ਇਹ ਸੁਣ ਕੇ ਕਿਰਪਾਲੂ ਗੁਰੂ ਜੀ ਨੇ ਬਚਨ ਕਹੇ, ਇਹ ਕਿਤੇ ਨਹੀਂ ਜਾਏਗੀ, ਤੁਹਾਡੇ ਘਰ ਵਿੱਚ ਹੀ ਰਹੇਗੀ।